ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਬਹੁਤ ਹੀ ਵਧੀਆ ਤੇ ਬਹੁਤ ਜ਼ਿਆਦਾ ਟੇਸਟੀ ਫਲੂਦਾ, ਜਿਹੜਾ ਸਭ ਤੋਂ ਪਹਿਲਾਂ ਤਿਆਰ ਹੁੰਦਾ ਸੀ ਤੇ ਬਹੁਤ ਜ਼ਿਆਦਾ ਸਿੰਪਲ ਹੁੰਦਾ ਸੀ। ਅੱਜ ਬਹੁਤ ਤਰ੍ਹਾਂ ਦਾ ਫਲੂਦਾ ਤਿਆਰ ਹੁੰਦਾ, ਪਰ ਇਹ ਸਭ ਤੋਂ ਜ਼ਿਆਦਾ ਵਧੀਆ ਹੈਗਾ। ਅੱਜ ਵੀ ਬਹੁਤ ਦੁਕਾਨਾਂ ਤੇ ਇਹੀ ਤਿਆਰ ਹੁੰਦਾ ਬਿਲਕੁਲ ਸਿੰਪਲ ਤਰੀਕੇ ਦੇ ਨਾਲ। ਚਾਹੇ ਲੱਖਾਂ ਤਰ੍ਹਾਂ ਦਾ ਫਲੂਦਾ ਤਿਆਰ ਹੋਣ ਲੱਗ ਗਿਆ, ਪਰ ਇਹਦੇ ਸਵਾਦ ਦਾ ਕੋਈ ਮੁਕਾਬਲਾ ਨਹੀਂ। ਇਹਨੂੰ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਅੱਧਾ ਕਿਲੋ ਦੁੱਧ ਲੈ ਲਿਆ ਤੇ ਫਿਰ ਇੱਕ ਕਟੋਰੀ ਦੇ ਵਿੱਚ ਅੱਧਾ ਚਮਚ ਆਪਾਂ ਅਰਾਰੋਟ ਦਾ ਥੋੜ੍ਹੇ ਜਿਹੇ ਪਾਣੀ ਦੇ ਵਿੱਚ ਆਪਾਂ ਘੋਲ ਲਿਆ। ਆਪਾਂ ਸਿੱਧਾ ਨਹੀਂ ਪਾਇਆ ਤਾਂ ਕਿ ਗੱਠਾਂ ਵਗੈਰਾ ਨਾ ਬਣ ਜਾਣ। ਇਸ ਤਰੀਕੇ ਨਾਲ ਆਪਾਂ ਇਹਨੂੰ ਦੁੱਧ ਦੇ ਵਿੱਚ ਮਿਕਸ ਕਰ ਲਾਂਗੇ। ਫਿਰ ਇੱਕ ਜੱਗ ਦੇ ਵਿੱਚ ਆਪਾਂ ਥੋੜ੍ਹੇ ਜਿਹੇ ਕਾਜੂ ਤੇ ਬਦਾਮ ਲਏ ਹੈਗੇ। ਡਰਾਈ ਫਰੂਟ ਵਿੱਚ ਤੁਸੀਂ ਇਹੀ ਚੀਜ਼ਾਂ ਲੈਣੀਆਂ। ਉਸ ਤੋਂ ਬਾਅਦ ਆਪਾਂ ਚਾਰ ਇਲਾਇਚੀਆਂ ਤੇ ਦੋ ਲੌਂਗ। ਫਿਰ ਆਪਾਂ ਪਾਈ ਇਹਦੇ ਵਿੱਚ ਜੀ ਧਾਗਾ ਮਿਸ਼ਰੀ। ਜਿੰਨੇ ਮਿੱਠੇ ਦੀ ਤੁਹਾਨੂੰ ਜ਼ਰੂਰਤ ਹੈ ਓਨੀ ਤੁਸੀਂ ਮਿਸ਼ਰੀ ਪਾ ਲਿਓ, ਨਹੀਂ ਤੁਸੀਂ ਚੀਨੀ ਵੀ ਪਾ ਸਕਦੇ ਹੋ। ਉਸ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਕੀਤਾ ਗ੍ਰਾਈਂਡ ਤੇ ਦੁੱਧ ਵਿੱਚ ਪਾ ਕੇ ਫਿਰ ਆਪਾਂ ਇਹਨੂੰ ਮਿਕਸ ਕਰ ਲਾਂਗੇ। ਜਿਵੇਂ ਜਿਵੇਂ ਤੁਸੀਂ ਇਹਨੂੰ ਮਿਕਸ ਕਰੋਗੇ ਤਾਂ ਇਹਦੀ ਖੁਸ਼ਬੂ ਤੁਹਾਨੂੰ ਉਸੇ ਟਾਈਮ ਹੀ ਆਉਣ ਲੱਗ ਜੂਗੀ। ਧਿਆਨ ਵਿੱਚ ਰਵੇ ਵੀ ਇਹ ਚੀਜ਼ਾਂ ਆਪਾਂ ਗੈਸ ਤੋਂ ਨੀਚੇ ਹੀ ਕੀਤੀਆਂ ਗਈਆਂ, ਗੈਸ ਹਜੇ ਤੱਕ ਆਪਾਂ ਨਹੀਂ ਚਲਾਇਆ। ਉਸ ਤੋਂ ਬਾਅਦ ਆਪਾਂ ਗੈਸ ਨੂੰ ਚਲਾਵਾਂਗੇ ਤੇ ਕੜਾਈ ਨੂੰ ਉਹਦੇ ਉੱਪਰ ਰੱਖ ਕੇ ਫਿਰ ਇਹਦੇ ਵਿੱਚ ਆਪਾਂ ਜਦੋਂ ਥੋੜ੍ਹਾ ਜਿਹਾ ਦੁੱਧ ਗਰਮ ਹੋ ਗਿਆ ਤੇ ਫਿਰ ਇਹਦੇ ਵਿੱਚ ਕੇਸਰ ਦੇ ਧਾਗੇ ਪਾ ਦਾਂਗੇ। ਅੱਠ ਦਸ ਧਾਗੇ ਆਪਾਂ ਇਹਦੇ ਵਿੱਚ ਕੇਸਰ ਦੇ ਪਾਏ ਹੈ। ਇਹਦੇ ਨਾਲ ਖੁਸ਼ਬੂ ਵੀ ਬਹੁਤ ਸੋਹਣੀ ਆਊਗੀ ਤੇ ਨਾਲ ਹੀ ਇਹ ਜਿਹੜਾ ਕੇਸਰ ਆਪਦਾ ਰੰਗ ਵੀ ਛੱਡੂਗਾ। ਤੇ ਫਿਰ ਦੇਖੋ ਜੀ, ਦੁੱਧ ਹੋ ਗਿਆ ਆਪਣਾ ਗਾੜਾ ਤੇ ਪੰਜ ਸੱਤ ਮਿੰਟਾਂ ਤੱਕ ਇਹਨੂੰ ਆਪਾਂ ਪਕਾਉਣਾ ਹੈ। ਉਬਾਲਾ ਆਉਣ ਤੋਂ ਬਾਅਦ ਫਿਰ ਆਪਾਂ ਗੈਸ ਨੂੰ ਬੰਦ ਕਰ ਦਾਂਗੇ ਤੇ ਕੜਾਈ ਨੂੰ ਨੀਚੇ ਉਤਾਰ ਲਾਂਗੇ। ਇਹਨੂੰ ਆਪਾਂ ਠੰਡਾ ਹੋਣ ਦੇ ਲਈ ਰੱਖ ਦਾਂਗੇ। ਜਿਵੇਂ ਹੀ ਇਹ ਠੰਡਾ ਹੋ ਜਾਊਗਾ, ਫਿਰ ਆਪਾਂ ਛੋਟੀਆਂ-ਛੋਟੀਆਂ ਗਲਾਸੀਆਂ ਦੇ ਵਿੱਚ ਪਾ ਕੇ ਤੇ ਇਹਨੂੰ ਆਪਾਂ ਆਈਸਕ੍ਰੀਮ ਦੇ ਰੂਪ ਵਿੱਚ ਜਮਾਵਾਂਗੇ। ਇੱਥੇ ਤੁਹਾਡੇ ਦੋ ਕੰਮ ਹੋ ਜਾਣਗੇ। ਇੱਥੇ ਆਈਸਕ੍ਰੀਮ ਵੀ ਬਹੁਤ ਵਧੀਆ ਇਹਦੀ ਬਣੂਗੀ, ਬੱਚਿਆਂ ਨੂੰ ਤੁਸੀਂ ਕਦੋਂ ਮਰਜ਼ੀ ਦੇ ਸਕਦੇ ਹੋ। ਤੇ ਦੂਜਾ ਆਪਾਂ ਇਹਦਾ ਫਲੂਦਾ ਬਣਾਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਇਹਨੂੰ ਫੋਇਲ ਪੇਪਰ ਦੇ ਨਾਲ ਚੰਗੀ ਤਰ੍ਹਾਂ ਕਵਰ ਕਰ ਦਾਂਗੇ ਤਾਂ ਕਿ ਇਹਦੇ ਵਿੱਚ ਬਰਫ਼ ਜੀ ਨਾ ਬਣੇ, ਬਹੁਤ ਵਧੀਆ ਆਈਸਕ੍ਰੀਮ ਬਣੇ। ਤੇ ਫਿਰ ਆਪਾਂ ਇਹਨੂੰ ਕਵਰ ਕਰਕੇ ਤੇ ਛੋਟੇ ਛੋਟੇ ਇਹਦੇ ਉੱਪਰ ਕੱਟ ਲਗਾ ਕੇ ਫਿਰ ਇਹਦੇ ਵਿੱਚ ਆਈਸਕ੍ਰੀਮ ਸਟਿੱਕ ਪਾ ਦਾਂਗੇ। ਤੇ ਜੇ ਤੁਸੀਂ ਨਾ ਵੀ ਪਾਉਣੀਆਂ ਹੋਣ ਤਾਂ ਕੋਈ ਗੱਲ ਨਹੀਂ, ਤੁਸੀਂ ਸਪੂਨ ਨਾਲ ਵੀ ਖਾ ਸਕਦੇ ਹੋ।
ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਫੋਲੋ ਤੇ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਜਲਦੀ ਕਰਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਆ ਕਰੋ। ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਰੱਖ ਦਾਂਗੇ ਪੰਜ ਛੇ ਘੰਟਿਆਂ ਲਈ ਫਰਿੱਜ ਵਿੱਚ ਤੇ ਬਹੁਤ ਹੀ ਵਧੀਆ ਆਈਸਕ੍ਰੀਮ ਇਹ ਤਿਆਰ ਹੋ ਜੂਗੀ। ਫਿਰ ਆਪਾਂ ਇੱਕ ਪੈਨ ਵਿੱਚ ਲੈ ਲਿਆ ਪਾਣੀ ਤੇ ਉਹਨੂੰ ਆਪਾਂ ਰੱਖਤਾ ਜੀ ਗਰਮ। ਇੱਥੇ ਆਪਾਂ ਲਈਆਂ ਸਵਈਆਂ, ਜਿਹੜੀਆਂ ਬਹੁਤ ਬਰੀਕ ਹੁੰਦੀਆਂ ਤੇ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀਆਂ। ਜਿਵੇਂ ਹੀ ਪਾਣੀ ਗਰਮ ਹੋ ਗਿਆ ਤੇ ਆਪਾਂ ਸਵਈਆਂ ਨੂੰ ਇਹਦੇ ਵਿੱਚ ਪਾ ਦਾਂਗੇ। ਦੋ ਚਾਰ ਉਬਾਲੇ ਆਉਣ ਤੋਂ ਬਾਅਦ ਪੰਜ ਛੇ ਮਿੰਟਾਂ ਤੱਕ ਆਪਾਂ ਇਹਨੂੰ ਨੀਚੇ ਉਤਾਰ ਲਾਂਗੇ, ਕਿਉਂਕਿ ਬਸ ਇਹ ਐਨੇ ਵਿੱਚ ਹੀ ਬਣ ਕੇ ਤਿਆਰ ਹੋ ਜਾਂਦੀਆਂ ਹੈਗੀਆਂ। ਇਹ ਚੀਜ਼ਾਂ ਨੂੰ ਤੁਸੀਂ ਸਟੋਰ ਕਰਕੇ ਵੀ ਰੱਖ ਸਕਦੇ ਹੋ ਤਾਂ ਕਿ ਜਦੋਂ ਵੀ ਫਲੂਦਾ ਬਣਾਉਣਾ, ਮਿੰਟਾਂ ਵਿੱਚ ਸਮਾਨ ਤਿਆਰ ਹੈ ਤੇ ਉਹਨੂੰ ਤਿਆਰ ਕਰਕੇ ਖਾਓ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਇੱਕ ਛੰਨੀ ਰਾਹੀਂ ਛਾਣ ਲਾਂਗੇ ਤੇ ਫਿਰ ਆਪਾਂ ਜੀ ਇੱਕ ਬਾਉਲ ਦੇ ਵਿੱਚ ਲੈ ਲਾਂਗੇ ਆਈਸ ਵਾਲਾ ਠੰਡਾ ਠੰਡਾ ਪਾਣੀ ਤੇ ਉਹਦੇ ਵਿੱਚ ਫਿਰ ਆਪਾਂ ਇਹ ਸਵਈਆਂ ਨੂੰ ਪਾ ਦਾਂਗੇ ਤੇ ਤਾਂ ਕਿ ਇਹ ਵਿੱਚ ਇਹਦੇ ਚੰਗੀ ਤਰ੍ਹਾਂ ਖਿੱਲਰ ਜੇ ਜਾਣ। ਉਸ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਇੱਕ ਚਮਚ ਪੀਸੀ ਹੋਈ ਮਿਸ਼ਰੀ ਦਾ ਪਾਵਾਂਗੇ। ਤੁਸੀਂ ਚਾਹੋ ਤਾਂ ਇਹਦੇ ਵਿੱਚ ਖੰਡ ਵੀ ਪਾ ਸਕਦੇ ਹੋ। ਤੇ ਇਸੇ ਤਰੀਕੇ ਨਾਲ ਤੁਸੀਂ ਪਾਣੀ ਵਿੱਚ ਇਹਨੂੰ ਫਰਿੱਜ ਵਿੱਚ ਰੱਖ ਦਿਓ। ਇਹਨੂੰ ਪੰਜ ਛੇ ਦਿਨਾਂ ਤੱਕ ਕੁਛ ਵੀ ਨਹੀਂ ਹੁੰਦਾ, ਉਸੇ ਤਰ੍ਹਾਂ ਹੀ ਇਹ ਖਿਲਰੀਆਂ ਖਿਲਰੀਆਂ ਰਹਿਣਗੀਆਂ। ਫਿਰ ਆਪਾਂ ਤਿਆਰ ਕਰਾਂਗੇ ਜੀ ਖਾਣ ਲਈ ਫਲੂਦਾ। ਦੂਸਰੀਆਂ ਸੇਵੀਆਂ ਆਪਣੇ ਕੋਲੇ ਥੋੜ੍ਹੀਆਂ ਜਿਹੀਆਂ ਮੋਟੀਆਂ ਸੀ, ਉਹ ਜਿਹੜੀਆਂ ਆਪਣੇ ਕੋਲ ਘਰ ਵਾਲੀਆਂ ਸੇਵੀਆਂ ਸੀ ਆਪਾਂ ਉਹਨਾਂ ਨੂੰ ਵੀ ਇਸੇ ਤਰੀਕੇ ਨਾਲ ਹੀ ਪਕਾ ਕੇ ਰੱਖਿਆ ਹੋਇਆ ਸੀ। ਉਸ ਤੋਂ ਬਾਅਦ ਆਪਣੀ ਆਈਸਕ੍ਰੀਮ ਦੇਖੋ ਗਈ ਬਹੁਤ ਵਧੀਆ ਜੰਮ। ਇਸ ਤਰੀਕੇ ਨਾਲ ਇਹਨੂੰ ਖਾ ਕੇ ਤੁਸੀਂ ਇੰਜੋਏ ਕਰ ਸਕਦੇ ਹੋ। ਫਿਰ ਆਪਾਂ ਇਹਨੂੰ ਹਿਲਾ ਕੇ ਜੇ ਥੋੜ੍ਹਾ ਜਿਹਾ ਬਾਹਰ ਕੱਢ ਲਾਂਗੇ ਤੇ ਫਿਰ ਇਹਨੂੰ ਆਪਾਂ ਕੱਟ ਲਾਂਗੇ ਤਾਂ ਕਿ ਇਹਦੇ ਨਾਲ ਆਪਾਂ ਫਲੂਦਾ ਤਿਆਰ ਕਰ ਸਕੀਏ। ਇਸੇ ਤਰੀਕੇ ਨਾਲ ਤੁਸੀਂ ਇਹਨੂੰ ਛੋਟੇ-ਛੋਟੇ ਟੁਕੜਿਆਂ ਵਿੱਚ ਕੱਟ ਸਕਦੇ ਹੋ। ਉਸ ਤੋਂ ਬਾਅਦ ਆਪਾਂ ਸਭ ਤੋਂ ਪਹਿਲਾਂ ਲਵਾਂਗੇ ਮੋਟੀ ਸੇਵੀ। ਇਹ ਵੀ ਸੇਵੀ ਦਾ ਫਲੂਦਾ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਹੈਗਾ ਤੇ ਬਹੁਤ ਇਹ ਜ਼ਿਆਦਾ ਤੋਂ ਜ਼ਿਆਦਾ ਠੰਡੀਆਂ ਹੋਣੀਆਂ ਚਾਹੀਦੀਆਂ ਨੇ, ਤਾਂ ਹੀ ਇਹਨਾਂ ਦਾ ਟੇਸਟ ਆਉਂਦਾ। ਉਸ ਤੋਂ ਬਾਅਦ ਆਪਾਂ ਇਹ ਲਿਆ ਜੀ, ਤੁਸੀਂ ਕੋਈ ਵੀ ਸ਼ਿਕੈਸ਼ ਲੈ ਸਕਦੇ ਹੋ ਜਿਹੜਾ ਘਰ ਦੇ ਵਿੱਚ ਵਰਤ ਸਕ ਵਰਤਦੇ ਹੋ। ਆਪਾਂ ਇੱਥੇ ਗੰਗਾ ਯੂਜ਼ ਕੀਤਾ, ਇਸ ਨੂੰ ਇਹਦੇ ਉੱਪਰ ਪਾਤਾ, ਆਪਾਂ ਕੋਈ ਚੀਨੀ ਵਗੈਰਾ ਇਹਦੇ ਵਿੱਚ ਨਹੀਂ ਪਾਈ। ਉਸ ਤੋਂ ਬਾਅਦ ਆਪਾਂ ਇਹਦਾ ਸਵਈਆਂ ਵਾਲਾ ਵੀ ਤਿਆਰ ਕੀਤਾ, ਬਿਲਕੁਲ ਇਸੇ ਤਰੀਕੇ ਨਾਲ ਹੀ। ਆਈਸਕ੍ਰੀਮ ਵਿੱਚ ਬਹੁਤ ਵਧੀਆ ਆਪਣੇ ਮਿੱਠਾ ਸੀ ਤੇ ਉਸ ਤੋਂ ਬਾਅਦ ਆਪਾਂ ਸਕੈਸ਼ ਯੂਜ਼ ਕੀਤਾ। ਸਵਈਆਂ ਵਿੱਚ ਵੀ ਥੋੜ੍ਹੀ ਜਿਹੀ ਆਪਾਂ ਮਿਸ਼ਰੀ ਪਾਈ ਤੇ ਬਹੁਤ ਵਧੀਆ ਇਹ ਮਿੱਠਾ ਫਲੂਦਾ ਘਰ ਦੇ ਵਿੱਚ ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਂਦਾ। ਜੇ ਤੁਸੀਂ ਸਮਾਨ ਤੁਹਾਡੇ ਕੋਲ ਸਟੋਰ ਹੈ, ਆਈਸਕ੍ਰੀਮ ਜਮੀ ਪਈ ਹੈ, ਤਾਂ ਫਿਰ ਤੁਹਾਨੂੰ ਡੇਲੀ ਇਹ ਸਮਾਨ ਤਿਆਰ ਕਰਨ ਦੀ ਕੋਈ ਲੋੜ ਨਹੀਂ। ਜਦੋਂ ਵੀ ਤੁਹਾਡਾ ਦਿਲ ਕਰੇ ਤਾਂ ਇਹਨੂੰ ਤੁਸੀਂ ਬਣਾ ਕੇ ਮਿੰਟਾਂ ਵਿੱਚ ਖਾ ਸਕਦੇ ਹੋ। ਤੁਸੀਂ ਬਹੁਤ ਸਾਰਾ ਫਲੂਦਾ ਖਾਧਾ ਹੋਊਗਾ, ਪਰ ਇੱਕ ਵਾਰੀ ਮੇਰੇ ਕਹਿਣ ਤੇ ਇਸ ਤਰੀਕੇ ਦਾ ਬਣਾ ਕੇ ਜ਼ਰੂਰ ਦੇਖਿਓ ਤੇ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।